ਆ ਦੇਖੋ ਜੀ, ਕਿਸ ਤਰੀਕੇ ਨਾਲ ਤਸਕਰੀਆਂ, ਨੀਚੇ ਹੀ ਬੋਰੀਆਂ ਹੈ। ਜੇ ਚੈਕਿੰਗ ਹੋਵੇ ਤਾਂ ਵੀ ਪਤਾ ਨਾ ਲੱਗੇ।
ਗਾਵਾਂ ਦਬੀਆਂ ਹੋਈਆਂ ਅੱਗੇ।
ਇੱਕ ਬੋਰੀ ਕੱਢ ਲਾ ਚਾਹੇ ਥੱਲੇ।
ਰੱਖੋ ਜੀ, ਖਰਾਬ ਨਾ ਕਰੋ, ਉੱਪਰ ਰੱਖੋ। ਆ ਗਾਵਾਂ ਨੂੰ ਖਵਾਵਾਂਗੇ, ਇੱਧਰ ਰੱਖ ਦਿਓ।
ਉੱਤੇ ਰੱਖੋ, ਇੱਥੇ ਤੇ ਪੈ ਜਾਣਾ ਮਾਰਾ।
ਉੱਤੇ ਛੱਡ ਦਿਓ, ਉੱਤੇ ਭਾਜੀ। ਪਿੱਪਲ ਦੇ ਥੜੇ ਤੇ ਰੱਖ ਦਿਓ। ਉੱਤੇ ਵਜਨ
ਥੜੇ ਰੱਖ ਦਿਓ। ਥੜੇ ਤੇ ਰੱਖੀ ਆ, ਉਹ ਥੜੇ ਤੇ ਇੱਥੇ
ਸਾਈਡ ਤੇ ਰਖਾ ਦਿਓ, ਫਿਰ ਤਾਰਨੀ ਔਖੀ ਹੋ ਜੂ, ਸਾਈਡ ਤੇ ਰਖਾ ਦਿਓ।
ਯਾਰ, ਫੇਰ ਥੜੇ ਤੇ ਰੱਖੋ ਯਾਰ, ਉਹਨਾਂ ਨੂੰ ਫੇਰ ਬਾਹਰ ਨਹੀਂ ਕੱਢਣਾ ਆਪਾਂ।
ਉੱਤੇ ਰੱਖ ਲਿਓ ਭਾਈ, ਗਾਈਆਂ ਉੱਤਰ ਸੌਖੀਆਂ ਜਾਣਗੀਆਂ।
ਆਹੋ, ਇਹਨਾਂ ਤੇ ਆਹ ਦੇਖੋ, ਫੱਟਾ ਲਾ ਕੇ।
ਤਸਕਰੀ ਦਾ ਦੇਖੋ ਜੀ। ਹਾਂ, ਬਸ।
ਪਿੱਛੇ
ਉੱਤੇ ਛੱਡ ਦਿਓ, ਪਿੱਛੇ ਫੱਟਾ।
ਕੰਮ ਕਿੱਦਾਂ ਪੱਕਾ ਕੀਤਾ ਹੋਇਆ।
ਅਰੇ, ਮੈਨੂੰ ਵੀ
ਸ਼ੱਕ ਨਹੀਂ ਕਰ ਸਾਡਾ।
ਦੇਖੋ ਜੀ।
ਮਰ ਜਾਂਦੀਆਂ ਭਾਜੀ, ਮਰ ਜਾਂਦੀਆਂ। ਸਾਡਾ ਤਾਂ
ਹਾਂ, ਕਿੱਥੋਂ ਆਣਾ? ਹਾਂਜੀ, ਤੁਹਾਡਾ?
ਦਰਸ਼ਨ ਰਾਣਾ, ਸੰਯੁਕਤ ਗਊ ਰਕਸ਼ਾ ਦਲ ਪੰਜਾਬ। ਅੱਜ ਜਲੰਧਰ ਦੇ ਵਿੱਚ ਜਿਹੜੀ ਗੱਡੀ ਕਾਬੂ ਕੀਤੀ ਹੈ, ਬਕਾਇਦਾ ਜਲੰਧਰ ਦੇ ਜਿਹੜੀ ਟੀਮ ਹੈ, ਇੱਥੇ ਜਿੰਨੇ ਵੀ ਸਹਿਯੋਗੀ ਹੈ ਮੇਰੇ ਨਾਲ, ਜਿਹੜੇ ਭਾਈ ਸਾਹਿਬ ਖੜੇ ਹੈ, ਹੋਰ ਵੀ ਹੈ ਗਗਨ ਜੀ, ਉਹਨਾਂ ਦੇ ਸਭ ਦੇ ਸਹਿਯੋਗ ਦੇ ਨਾਲ, ਪੁਲਿਸ ਪ੍ਰਸ਼ਾਸਨ ਦੀ ਮਦਦ ਦੇ ਨਾਲ, ਆ ਮੇਰੇ ਵੀਰ ਜੀ ਨਾਲ ਹੈ, ਸਾਰੇ ਇਕੱਠੇ ਹੋ ਕੇ ਨਾਲ ਸਭੀ, ਇਹ ਦੇਖੋ, ਤੁਸੀਂ ਦੇਖ ਸਕਦੇ ਹੋ, ਸਾਰਿਆਂ ਨੇ ਇੱਥੇ ਰਾਤ ਨੂੰ ਦੇਖੋ, ਇਸ ਟਾਈਮ 3-4
ਸਰ, ਗਊ ਕਿੱਥੇ ਫੜੀ, ਬਰਾਮਦ ਕਿੱਥੋਂ ਹੋਈ ਆ?
ਨਕੋਦਰ ਚੌਂਕ ਹੈ ਜੀ।
ਇਹ ਕਿੱਥੋਂ ਮਗਰ ਕਰ ਰਹੇ, ਕਿੱਥੋਂ ਤੋਂ ਪਿੱਛਾ ਕਰ ਰਹੇ ਸੀ?
ਮਗਰ ਦੀ ਗੱਲ ਕਰੀਏ ਜੀ, ਇਸ ਬੰਦੇ ਨੇ ਬਕਾਇਦਾ ਇਹ 3-4 ਦਿਨ ਤੋਂ ਇਹ ਅਸੀਂ ਨਾ ਇਹਦੀ ਮਤਲਬ ਭਾਲ 'ਚ ਲੱਗੇ ਸੀ।
3-4 ਦਿਨਾਂ ਤੋਂ ਟਰੈਪ ਲਾਇਆ ਸੀ ਤੁਸੀਂ?
ਕਿਉਂਕਿ ਉਹਦਾ ਕਾਰਨ ਕੀ ਸੀਗਾ, ਇਹ ਬੰਦਾ ਇਸ ਤੋਂ ਪਹਿਲਾਂ ਵੀ ਤਸਕਰੀ ਕਰਦਾ ਹੈ। ਔਰ ਦੱਸਣਯੋਗ ਗੱਲ ਇਹ ਹੈ ਕਿ ਇਹ ਲੋਕ ਜਦੋਂ ਤਸਕਰੀ ਕਰਦੇ ਆ, ਨਾਲ ਇਹਨਾਂ ਕੋਲ ਹਥਿਆਰ ਵੀ ਹੁੰਦੇ ਆ। ਅਗਰ ਇਹਦੀ ਤਲਾਸ਼ੀ ਕੀਤੀ ਜਾਵੇ, ਬਕਾਇਦਾ ਤੇ ਅਸਲਾ ਵੀ ਮਿਲ ਸਕਦਾ। ਉਹਦਾ ਕਈ ਕਾਰਨ ਹੈ। ਜਦੋਂ ਇਸ ਗੱਡੀ ਦਾ ਪਿੱਛੇ ਰੁਕਵਾਉਣ ਦੀ ਮੋਗੇ ਸਾਈਡ ਅਸੀਂ ਨਾ ਰਸਤੇ 'ਚ ਜਦੋਂ ਰੁਕਵਾਉਣ ਦੀ ਕੋਸ਼ਿਸ਼ ਕੀਤੀ ਪੁਲਿਸ ਪ੍ਰਸ਼ਾਸਨ ਦੀ ਮਦਦ ਨਾਲ, ਇਹਨੇ ਗੱਡੀ ਭਜਾਈ ਬੜੀ ਸਪੀਡ ਦੇ ਨਾਲ ਤੇ ਇਹਨੇ ਸਾਡੇ ਉੱਪਰ ਗੱਡੀ ਚੜਾਉਣ ਦੀ ਵੀ ਕੋਸ਼ਿਸ਼ ਕਰੀ, ਕਿਉਂਕਿ ਇਹਦੇ ਹਾਦਸੇ ਨਾਲ ਹੋ ਸਕਦਾ ਸਾਡੇ ਕੁਝ ਹਾਦਸਾ ਹੋ ਸਕਦਾ ਸੀ।
ਕਿਹੜੀ ਜਗ੍ਹਾ ਤੋਂ ਕਰ ਰਹੇ ਸੀ ਪਿੱਛਾ?
ਪਰ ਜਲੰਧਰ ਦੇ ਵਿੱਚ ਬਕਾਇਦਾ ਜਲੰਧਰ ਦੀ ਜਿਹੜੀ ਟੀਮ ਹੈ, ਜਿਹੜੇ ਭਾਈ ਸਾਹਿਬ ਹੈ ਸਾਡੇ, ਇਹਨਾਂ ਦੀ ਮਦਦ ਨਾਲ ਇਹਨਾਂ ਨੇ ਪੁਲਿਸ ਪ੍ਰਸ਼ਾਸਨ ਨੂੰ ਬੁਲਾਇਆ ਤੇ ਨਾਕੇਬੰਦੀ ਕਰਕੇ ਤੁਸੀਂ ਵੇਖ ਸਕਦੇ ਹੋ ਇਹ ਗਾਵਾਂ ਦੀ ਗੱਡੀ ਕਾਬੂ ਕੀਤੀ ਹੈ। ਪਰ ਇਹ ਗਾਵਾਂ ਦੀ ਜਿਹੜੀ ਤਸਕਰੀ ਹੈ, ਇਹ ਤਸਕਰੀ ਦਾ ਤਰੀਕਾ ਤੁਸੀਂ ਸ਼ਾਇਦ ਪਹਿਲਾਂ ਨਾ ਵੇਖਿਆ ਹੋਵੇ। ਇਹਦੇ 'ਚ ਇਹਨਾਂ ਨੇ ਕੀ ਕੀਤਾ, ਉੱਪਰ ਸਬਜ਼ੀਆਂ ਲੋਡ ਕਰਕੇ, ਘੀਆ ਦੀ ਹੋਰ ਸਬਜ਼ੀਆਂ ਲੋਡ ਕਰਕੇ ਬਕਾਇਦਾ ਉਹਦੇ ਨੀਚੇ ਛੱਤ ਬਣਾਈ ਫੱਟਿਆਂ ਦੀ, ਤੇ ਉਹ ਛੱਤ ਦੇ ਨਾਲ ਨੀਚੇ ਨੂੜ ਕੇ ਗਠੜੀ ਦੀ ਤਰ੍ਹਾਂ ਉਹ ਬੰਨ੍ਹ ਕੇ ਰੱਖੀ ਹੈ। ਤੁਸੀਂ ਲਾਈਵ ਦੇਖ ਸਕਦੇ ਹੋ ਇੱਥੇ। ਅਸੀਂ ਸਿਰਫ ਇੱਕੋ ਹੀ ਮੰਗ ਕਰਦੇ ਹਾਂ ਵੀ ਜਿਹੜੇ ਇਹ ਤਸਕਰ ਦੋ ਕਾਬੂ ਕੀਤੇ ਆ, ਇਹਨਾਂ ਦੇ ਘੱਟੋ ਘੱਟ, ਜ਼ਿਆਦਾ ਨਹੀਂ ਕਹਿੰਦੇ, 302 ਦਾ ਮੁਕੱਦਮਾ ਦਰਜ ਹੋਵੇ। ਲੋਕੀ ਸਾਨੂੰ ਕਹਿਣਗੇ ਵੀ 302 ਦਾ ਮੁਕੱਦਮਾ ਕਿਉਂ ਹੋਵੇ?
ਕਹਿੰਦੇ ਕਿਸੇ ਦਾ ਅਗਰ ਕਤਲ ਹੁੰਦਾ ਹੈ ਤੇ ਉੱਤੇ 302 ਲੱਗਦੀ ਹੈ। ਸ਼ਾਇਦ ਹੁਣ ਲਾ ਚੇਂਜ ਹੋਏ ਹੈ। ਅਸੀਂ ਤਾਂ ਪ੍ਰਸ਼ਾਸਨ ਅੱਗੇ, ਸੈਂਟਰ ਗਵਰਨਮੈਂਟ ਅੱਗੇ ਵੀ ਇਹੀ ਮੰਗ ਕਰਦੇ ਹਾਂ ਵੀ ਇਦਾਂ ਦਾ ਕਾਨੂੰਨ ਹੋਵੇ ਜਿਹਦੇ ਤਹਿਤ ਜਦੋਂ ਵੀ ਤਸਕਰੀ ਵਾਲੀ ਗੱਡੀ ਫੜੇ ਤੇ ਉਹ ਘੱਟੋ ਘੱਟ ਉਮਰ ਕੈਦ ਤਾਂ ਜ਼ਰੂਰ ਹੋਵੇ।
नाम है तुम्हारा?
दिवाकर।
कहाँ से आ रहे हो? गाड़ी कहाँ से लेके आ रहे हो?
जगह का नाम तो पता नहीं, मैं फिलहाल मैं दिल्ली रहता हूँ।
नहीं नहीं, गाड़ी तुम लेके आ रहे हो, कहाँ से लेके आ रहे हो?
भाई को पता होगा नाम का।
कहाँ जा रहे हो? कहाँ जाना था गाड़ी लेके? गाड़ी लेके कहाँ जाना था?
पठानकोट।
गाड़ी के अंदर क्या है?
गाड़ी के अंदर क्या है?
चार गाय लोड है।
हैं?
चार गाय लोड है।
अच्छा, कहाँ से लेके आए हो?
ये नाम तो पता नहीं, उनको पता होगा, मैं तो।
तू साथ बैठे, तेरे को पता नहीं गाड़ी में क्या है?
कह तो रहा हूँ जो गाय लोड है।
कर रहे हैं फोन।
गाड़ी लोड है, गाड़ी में क्या है? गाड़ी कहाँ जानी थी?
पठानकोट जाना था।
पठानकोट जानी थी। कहाँ से आई है गाड़ी?
गाड़ी वो जगह का ये नहीं पता मेरे को जहाँ से लोड है।
ਅੱਜ ਸਵੇਰੇ ਕੋਈ 3:30 ਵਜੇ ਥਾਣਾ ਡਿਵੀਜ਼ਨ ਨੰਬਰ 4 ਦੇ ਵਿੱਚ ਇੱਕ ਕੰਟਰੋਲ ਰੂਮ ਜਲੰਧਰ ਤੋਂ ਇੱਕ ਇੰਟੀਮੇਸ਼ਨ ਜਿਹੜੀ ਮਿਲੀ ਸੀਗੀ ਕਿ ਵੀ ਇੱਕ ਟਰੱਕ ਹੈਗਾ ਵਾ ਟਾਟਾ 710 ਆ, ਜਿਹਦਾ ਕਿ ਨੰਬਰ DL 1LAM 5112, ਇਹ ਇਹਦੇ ਵਿੱਚ ਜਿਹੜੀਆਂ ਹੈਗੀਆਂ ਨੇ ਗਊਆਂ ਨੂੰ ਲੱਦ ਕੇ ਲੈ ਕੇ ਜਾ ਰਹੇ ਆ। ਤੋ ਇਸ ਇੰਟੀਮੇਸ਼ਨ ਦੇ ਉੱਤੇ ਜਿਹੜਾ ਹੈਗਾ ਡਿਵੀਜ਼ਨ ਨੰਬਰ 4 ਦਾ ਡਿਊਟੀ ਅਫਸਰ ਐਸਆਈ ਸੁਰਜੀਤ ਸਿੰਘ ਜਿਹੜਾ ਹੈਗਾ ਉਹ ਨਕੋਦਰ ਚੌਂਕ ਪਹੁੰਚਿਆ ਸੀਗਾ ਤੇ ਉਹਨਾਂ ਨੇ ਇਸ ਗੱਡੀ ਨੂੰ ਰਾਉਂਡ ਅਪ ਕੀਤਾ। ਤੋ ਜਦੋਂ ਚੈੱਕ ਕੀਤਾ ਤਾਂ ਉਸ ਗੱਡੀ ਦੇ ਵਿੱਚ ਉੱਪਰ ਜਿਹੜੀ ਹੈਗੀ ਸੀਗੀ ਉਹ ਸਬਜ਼ੀ ਲੱਦੀ ਹੋਈ ਸੀਗੀ ਤੇ ਨੀਚੇ ਚਾਰ ਗਊਆਂ ਸੀਗੀਆਂ। ਤਾਂ ਔਰ ਇਹਦੇ ਵਿੱਚ ਜਿਹੜੇ ਗੱਡੀ ਦੇ ਵਿੱਚ ਉਸ ਟਾਈਮ ਦੇ ਉੱਤੇ ਦੋ ਵਿਅਕਤੀ, ਜਿਹਦੇ ਵਿੱਚ ਇੱਕ ਦਾ ਨਾਮ ਦਿਵਾਰਕਾ ਕੁਮਾਰ, ਜਿਹੜਾ ਕਿ ਬੇਸਿਕਲੀ ਮੰਗਲਪੁਰੀ ਵੈਸਟ ਦਿੱਲੀ ਦਾ ਕਿਰਾਏਦਾਰ ਆ ਉੱਥੇ ਇਹ, ਔਰ ਦੂਸਰਾ ਜਿਹੜਾ ਸੀਗਾ ਲਾਲ ਬਾਬੂ, ਇਹ ਜਿਹੜਾ ਹੈਗਾ ਵਾ ਅਰਜਨ ਨਗਰ ਪੱਛਮੀ ਦਿੱਲੀ ਦਾ। ਬੇਸਿਕਲੀ ਇਹ ਜਿਹੜੇ ਦੋਨੇ ਹੀ ਹੈਗੇ ਨੇ, ਇਹ ਬਿਹਾਰ ਦੇ ਰਹਿਣ ਵਾਲੇ ਆ, ਦਰਭੰਗਾ ਜ਼ਿਲ੍ਹੇ ਦੇ। ਤੋ ਇਹਨਾਂ ਨੂੰ ਵੀ ਜਿਹੜਾ ਹੈਗਾ ਨਾਲ ਹੀ ਰਾਉਂਡ ਅਪ ਕੀਤਾ ਸੀਗਾ। ਤੇ ਉਹਦੇ ਦੌਰਾਨ ਪੁੱਛਗਿੱਛ ਇਹ ਗੱਲ ਸਾਹਮਣੇ ਆਈ ਸੀਗੀ ਕਿ ਇਹ ਜਿਹੜੀ ਗਊ ਤਸਕਰੀ ਦੇ ਸੰਬੰਧ ਦੇ ਵਿੱਚ ਇਹ ਗਊਆਂ ਨੂੰ ਜਿਹੜਾ ਹੈਗਾ ਇਹ ਪਠਾਨਕੋਟ ਲੈ ਕੇ ਚੱਲੇ ਸੀ, ਲੇਕਿਨ ਸਪੈਸੀਫਿਕ ਪਲੇਸ ਨਹੀਂ ਇਹਨਾਂ ਨੇ ਜਿਹੜਾ ਦੱਸਿਆ ਸਾਨੂੰ। ਤੋ ਇਹਨਾਂ ਦੇ ਖਿਲਾਫ ਜਿਹੜਾ ਹੈਗਾ ਇਹ ਮੁਕੱਦਮਾ ਨੰਬਰ 86 ਜਿਹੜਾ ਅਸੀਂ ਅੱਜ ਹੀ ਦਰਜ ਕੀਤਾ ਹੈਗਾ ਡਿਵੀਜ਼ਨ ਨੰਬਰ 4 ਦੇ ਵਿੱਚ, ਜਿਹਦੇ ਵਿੱਚ ਸੈਕਸ਼ਨ 299 BNS, ਜਿਹੜੀ ਕਿ ਪਹਿਲਾਂ ਆਪਣੀ 295 ਏ ਹੁੰਦੀ ਸੀ, ਔਰ ਪਲੱਸ ਇਹਦੇ ਵਿੱਚ ਕਾਊ ਸਲਾਟਰ ਐਕਟ ਔਰ ਪਲੱਸ ਐਨੀਮਲ ਕਰੂਅਲਟੀ ਐਕਟ, ਇਹ ਜਿਹੜੇ ਸੈਕਸ਼ਨ ਜਿਹੜੇ ਹੈਗੇ ਨੇ ਰੈਲੇਵੈਂਟ ਸੈਕਸ਼ਨ ਅਸੀਂ ਲਾ ਕੇ ਇਹਦੀ FIR ਦਰਜ ਕੀਤੀ ਹੈ। ਤੇ ਦੋਨਾਂ ਮੁਲਜ਼ਮਾਂ ਨੂੰ ਜਿਹੜਾ ਹੈਗਾ ਅਸੀਂ ਇਹਦੇ ਵਿੱਚ ਹੈਗਾ ਗ੍ਰਿਫਤਾਰ ਕਰ ਲਿਆ। ਤੇ ਜਿਹੜੇ ਗਊਆਂ ਸੀਗੀਆਂ ਉਹਨਾਂ ਦੀ ਜਿਹੜੀ ਹਾਲਤ ਪ੍ਰੋਪਰਲੀ ਨਹੀਂ ਸੀਗੀ, ਉਹ ਥੋੜ੍ਹੀਆਂ ਬਿਮਾਰ ਸੀਗੀਆਂ। ਅਸੀਂ ਉਹਨਾਂ ਨੂੰ ਇਲਾਜ ਵਾਸਤੇ ਔਰ ਸਾਂਭ ਸੰਭਾਲ ਵਾਸਤੇ ਜਿਹੜਾ ਹੈਗਾ ਵਾ ਚੁਗਿੱਟੀ ਜਿਹੜਾ ਹੈਗਾ ਆਪਣੇ ਗਊ ਘਰ ਜਿਹੜਾ ਹੈਗਾ ਉੱਥੇ ਇਹਨਾਂ ਨੂੰ ਅਸੀਂ ਉਹਨਾਂ ਦੇ ਹੈਂਡਓਵਰ ਕਰਤਾ ਸੀ।
ਗਊਆਂ ਨੂੰ ਕਹਿੰਦੇ ਨਸ਼ੇ ਦੇ ਇੰਜੈਕਸ਼ਨ ਦਿੱਤੇ ਗਏ ਸੀ। ਉਹ ਗਊਆਂ ਦੀ ਹਾਲਤ ਬੜੀ ਖਰਾਬ
ਇਹ ਓਪੀਨੀਅਨ ਡਾਕਟਰ ਸਾਹਿਬ ਨੂੰ ਅਸੀਂ ਰਿਕੁਐਸਟ ਕੀਤੀ ਹੈ ਕਿ ਉਹ ਗਊਆਂ ਦਾ ਪ੍ਰੋਪਰਲੀ ਮੈਡੀਕਲ ਕਰਨ ਤਾਂ ਕਿ ਪਤਾ ਲੱਗ ਸਕੇ ਗਊਆਂ ਨੂੰ ਕੀ ਦਿੱਤਾ ਗਿਆ ਹੈਗਾ। ਫਿਲਹਾਲ ਉਹ ਗਊਸ਼ਾਲਾ ਦੇ ਵਿੱਚ ਹੈਗੇ।
ਦੱਸੇ ਜਾ ਰਹੇ ਕਹਿੰਦੇ ਤਿੰਨ ਜਣੇ ਸੀਗੇ, ਤਿੰਨ ਵਿਅਕਤੀ ਦੱਸੇ ਜਾ ਰਹੇ ਸੀਗੇ, ਇੱਕ ਫਰਾਰ ਦੱਸੇ।
ਦੋ ਵਿਅਕਤੀ ਹੈ ਜੀ ਫਿਲਹਾਲ ਜਿਹੜੇ ਅਸੀਂ ਰਾਉਂਡ ਅਪ ਕੀਤੇ, ਗ੍ਰਿਫਤਾਰ।
ਜਿਹੜਾ
ਮਾਮਲਾ ਦਰਜ ਹੈਗਾ।
ਇਹ ਚੈੱਕ ਕਰ ਲੈਣੇ ਜੀ, ਫਿਲਹਾਲ FIR ਦਰਜ ਕੀਤੀ ਹੈਗੀ, ਹੁਣ ਜਿੰਨੀ ਅੱਗੇ ਤਫਤੀਸ਼ ਆਊਗੀ ਉਹਦੇ ਵਿੱਚ ਅਸੀਂ ਤੁਹਾਨੂੰ ਫਿਰ ਦੱਸ ਦਿਆਂਗੇ।
ਇਹ ਜਿਹੜਾ ਬਾਬੂ ਲਾਲ ਹੈ ਨਾ ਜੀ, ਇਹ ਟਰੱਕ ਦਾ ਮਾਲਕ ਹੈ ਜੀ, ਜੋ ਦੱਸਿਆ ਜਾ ਰਿਹਾ ਉੱਤੇ ਲਿਖਿਆ ਵੀ ਸੀ
ਦੇਖੋ, ਇਹਦਾ ਸਾਰਾ ਇਨਵੈਸਟੀਗੇਸ਼ਨ ਦਾ ਪਾਰਟ ਹੈਗਾ, ਅਸੀਂ ਤੁਹਾਨੂੰ ਕਲੀਅਰ ਕਰ ਦਾਂਗੇ ਵੀ ਕੌਣ ਟਰੱਕ ਦਾ ਮਾਲਕ ਹੈ ਤੇ ਕੌਣ ਇਹ ਸੀਗਾ, ਲੇਕਿਨ ਫਿਲਹਾਲ ਅਸੀਂ ਦੋਨੇ ਬੰਦੇ ਜਿਹੜੇ ਹੈਗੇ ਆ ਇਸ ਮੁਕੱਦਮੇ 'ਚ ਗ੍ਰਿਫਤਾਰ ਕਰ ਲਏ ਜੀ।
ਤੀਸਰਾ ਬੰਦਾ।